ਚਲੋ।
ਜਿਵੇਂ ਸਰਕਾਰਾਂ ਦੇ ਵੱਲੋਂ ਇਹ ਹੁਣ ਕੀਤਾ ਜਾ ਰਿਹਾ ਵੀ ਸਕੂਲਾਂ ਦੇ ਵਿੱਚ ਜਿਹੜਾ ਵਾ ਉਹ ਬਾਲ ਵੀਰ ਦਿਵਸ ਮਨਾਇਆ ਜਾਵੇ, ਜੋ ਐਲਾਨ ਹੋਇਆ, ਖਾਸ ਕਰਕੇ ਜਿੰਨੇ ਵੀ ਸਕੂਲਾਂ ਦੇ ਪ੍ਰਬੰਧਕ ਸਾਹਿਬਾਨ ਨੇ, ਅਸੀਂ ਉਹਨਾਂ ਨੂੰ ਪਿਆਰ ਸਤਿਕਾਰ ਨਾਲ ਬੇਨਤੀ ਕਰਦੇ ਹਾਂ ਵੀ ਸਾਡੇ ਸਿਧਾਂਤਾਂ ਨਾਲ, ਸਾਡੇ ਇਤਿਹਾਸ ਨਾਲ, ਸਿੱਖਾਂ ਦੀ ਮਰਿਆਦਾ ਨਾਲ, ਕਿਸੇ ਤਰ੍ਹਾਂ ਦੀ ਸਾਡੇ ਸ਼ਹੀਦਾਂ ਨਾਲ ਛੇੜਛਾੜ ਨਾ ਕੀਤੀ ਜਾਵੇ। ਅਜੇ ਸਨਮਰ ਬੇਨਤੀ ਆ। ਬਲ ਜੇਕਰ ਸਾਨੂੰ ਪਤਾ ਲੱਗਦਾ ਵੀ ਕੋਈ ਵੀ ਸਾਡੇ ਸ਼ਹੀਦਾਂ, ਸਾਡੇ ਬਾਬਿਆਂ ਦੀ ਸ਼ਹਾਦਤ ਨੂੰ ਇਸ ਤਰੀਕੇ ਨਾਲ ਰੋਲਦਾ ਪੇਸ਼ ਕਰਨ ਦੀ ਕੋਸ਼ਿਸ਼ ਕਰਦਾ, ਅਸੀਂ ਡਟ ਕੇ ਉਹਦਾ ਵਿਰੋਧ ਕਰਾਂਗੇ, ਸਾਰਾ ਪੰਥ ਡਟ ਕੇ ਉਹਦਾ ਵਿਰੋਧ ਕਰੂਗਾ। ਮਜਬੂਰਨ ਸਾਨੂੰ ਫਿਰ ਉਹ ਰੋਕਣਾ ਪਊਗਾ। ਅਸੀਂ ਚਾਹੁੰਦੇ ਨਹੀਂ ਕਿਸੇ ਵੀ ਤਰ੍ਹਾਂ ਦਾ ਕੋਈ ਵਾਇਲੈਂਸ, ਕਿਸੇ ਵੀ ਤਰ੍ਹਾਂ ਦਾ ਕੋਈ ਟਕਰਾਵ, ਪਰ ਜੇ ਸਾਨੂੰ ਮਜਬੂਰ ਕੀਤਾ ਜਾਂਦਾ, ਫਿਰ ਅਸੀਂ ਇਹ ਸਰਕਾਰਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਭਾਈ, ਸਿੱਖਾਂ ਨੇ ਆਪਣੇ ਇਤਿਹਾਸ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਿਆ, ਗਾਂਹ ਵੀ ਰੱਖਣਗੇ, ਕਿਉਂਕਿ ਸਾਡੀਆਂ ਇਹ ਸ਼ਹਾਦਤਾਂ ਆਪ ਕਿਸੇ ਧਨ ਵਾਸਤੇ, ਤਨ ਵਾਸਤੇ, ਕਿਸੇ ਨੇ ਇਹ ਜਰ ਜੋਰੂ ਵਾਸਤੇ ਨਹੀਂ ਹੋਈਆਂ। ਇਹ ਸ਼ਹਾਦਤਾਂ ਸਿਧਾਂਤਾਂ ਦੀ ਖਾਤਰ ਹੋਈਆਂ ਨੇ। ਇਹ ਸ਼ਹਾਦਤਾਂ ਜ਼ੁਲਮ ਦੇ ਖਿਲਾਫ ਲੜਦਿਆਂ ਹੋਈਆਂ ਹੋਈਆਂ ਨੇ ਤੇ ਇਸ ਕਰਕੇ ਇਹਨਾਂ ਸ਼ਹਾਦਤਾਂ ਨੂੰ ਅਸੀਂ ਵਡਮੁੱਲਾ ਕਹਿੰਦੇ ਆ, ਇਹਨਾਂ ਸ਼ਹਾਦਤਾਂ ਦੀ ਵਿਲੱਖਣਤਾ ਦੀ ਗੱਲ ਕਰਦੇ ਆ। ਬਾਲ ਵੀਰ ਦਿਵਸ ਵਰਗੇ ਜਿਹੜੇ ਤੁਸੀਂ ਨਾਮ ਦੇਣ ਦੀ ਕੋਸ਼ਿਸ਼ ਕਰਦੇ ਹੋ, ਪਿੱਛੇ ਜਿਹੇ ਗੁਰੂ ਦਸਮ ਪਾਤਸ਼ਾਹ ਦੀ ਗੱਲ ਹੋਈ ਸੀ ਕਿ ਰਾਸ਼ਟਰ ਪਿਤਾ ਦੀ ਗੱਲ ਕੀਤੀ ਜਾਵੇ। ਸੋ ਇਹ ਸਾਰੀਆਂ ਜਿਹੜੀਆਂ ਚਾਲਾਂ ਨੇ, ਇਹ ਤੁਹਾਡੀਆਂ ਕਾਮਯਾਬ ਨਹੀਂ ਹੋਣੀਆਂ। ਇਹਦਾ ਵਿਰੋਧ ਹਮੇਸ਼ਾ ਹੀ ਸੰਗਤ ਕਰਦੀ ਹੈ ਤੇ ਕਰਦੀ ਰਹੂਗੀ।